ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਨਵਾਂ ਵਲੌਗ ਲੈ ਚੁੱਕੇ ਹਨ। ਸਭ ਤੋਂ ਪਹਿਲਾਂ ਅਸੀਂ ਖੇਲੀ ਕੋਟਲਾ ਛਪਾਕੀ। ਇਹਦੇ ਵਿੱਚ ਆਪਾਂ ਐਂ ਬੈਠਣਾ ਹੁੰਦਾ, ਐਂ ਬੈਠਣਾ ਹੁੰਦਾ ਜਿਵੇਂ ਅਸੀਂ ਬੈਠੇ ਹਾਂ, ਤੇ ਹਨਾ ਅੱਖਾਂ ਬੰਦ ਕਰਨੀ ਹੁੰਦੀ ਆ, ਪਰ ਜਿਹਨੇ ਅੱਖਾਂ ਖੋਲੀਆਂ, ਜਿਹਨੇ ਆਸੇ ਪਾਸੇ ਦੇਖਿਆ ਤੇ ਆਊਟ ਹੋ ਜਾਊਗਾ, ਤੇ ਜਿਹਦੇ ਤੇ ਰੱਖਿਆ ਤੇ ਜਿਹਨੇ ਆਸੇ ਪਾਸੇ ਦੇਖਿਆ ਉਹਦੇ ਮਾਰੂਗਾ ਵੀ, ਜਿਹਦੀ ਵੀ ਬਾਰੀ ਹੋਊਗੀ, ਤੇ ਉਹਦੇ ਪਿੱਛੇ ਵੀ ਰੱਖਣਾ, ਜਿਹਦੇ ਮਰਜ਼ੀ ਰੱਖ ਸਕਦੇ ਆ।
ਪਹਿਲੀ ਵਾਰੀ ਸੀਗੀ ਮੇਰੀ ਅਤੇ ਹੈ ਨਾ ਮੈਂ ਇੱਕ ਦੋ ਚੱਕਰ ਲਾ ਲਏ। ਫਿਰ ਉਦੋਂ ਬਾਅਦ 'ਚ ਮੈਂ ਸੋਚਿਆ ਮੈਂ ਕਿਹਦੇ ਪਿੱਛੇ ਰੱਖਾਂ। ਫਿਰ ਮੈਂ ਪਰਮ ਦੇ ਪਿੱਛੇ ਰੱਖਿਆ, ਪਰਮ ਨੇ ਚੱਕਿਆ ਨਹੀਂ। ਫਿਰ ਮੈਂ ਇੱਕ ਗੇੜਾ ਲਾ ਕੇ ਅਤੇ ਮਾਰਤਾ, ਫਿਰ ਮੈਂ ਫੇਰ ਰੱਖਤਾ। ਫਿਰ ਹੈ ਫਿਰ ਮੈਂ ਹੈ ਨਾ ਦੂਜਾ ਗੇੜਾ ਲਾਉਣ ਲੱਗਿਆ ਤਾਂ ਮੈਂ ਦੂਜੇ ਗੇੜੇ 'ਚ ਫਿਰ ਉਹਦੇ ਫੇਰ ਪਿੱਛੇ ਮਾਰੀ ਚੁੰਨੀ। ਫਿਰ ਹੈ ਨਾ ਇਸ ਵਾਰੀ 'ਚ ਉਹਨੇ ਚੱਕ ਲਈ ਅਤੇ ਮੇਰੇ ਪਿੱਛੇ ਪੈ ਗਈ। ਫਿਰ ਮੈਂ ਫਿਰ ਬੈਠ ਗਿਆ। ਫਿਰ ਪਰਮ ਦੀ ਵਾਰੀ ਆ ਗਈ ਦੂਜੇ ਨੰਬਰ 'ਤੇ। ਫਿਰ ਪਰਮ ਫਿਰ ਪਰਮ ਨੇ ਵੀ। ਸਾਨੂੰ ਇਹ ਗੇਮ
ਇਹ ਸਾਨੂੰ ਅੱਗੇ ਗੇਮ ਬਹੁਤ ਵਧੀਆ ਲੱਗੀ ਤੇ ਅਸੀਂ ਇਹਨੂੰ ਗੇਮ ਬਹੁਤ ਵਧੀਆ ਲੱਗੀ, ਸਾਡੀ ਫੇਵਰੇਟ ਗੇਮ ਆ। ਤੇ ਹਨਾ ਤੇ ਹਨਾ ਅਸੀਂ ਖੇਲੀ ਜਾਂਦੇ ਸੀ ਇਹਨੂੰ, ਸਾਨੂੰ ਬਹੁਤ ਪਸੰਦ ਆਈ ਤੇ ਅਸੀਂ ਇਹਦੇ ਨਾਲ ਬਹੁਤ ਫਨ, ਉਹ ਪਹਿਲੀ ਵਾਰ ਖੇਲੀ ਸੀਗੀ ਅਸੀਂ, ਸਾਨੂੰ ਬਹੁਤ ਮਜ਼ਾ ਆਇਆ ਸੀ, ਬਹੁਤ ਫਨ ਕੀਤਾ ਅਸੀਂ ਬਾਹਰ, ਕਿਉਂਕਿ ਅੰਦਰ ਕਲੀਅਰ ਨਹੀਂ ਆਉਂਦੀ ਹੁੰਦੀ ਸੀ, ਇਹ ਸਾਡੇ ਲਈ ਕਲੀਅਰ।
ਅਤੇ ਹੈ ਨਾ ਤੁਸੀਂ ਦੇਖ ਸਕਦੇ ਹੋ ਹਜੇ ਤੱਕ ਪਰਮ ਦੀ ਵਾਰੀ ਚੱਲਦੀ ਆ। ਅਤੇ ਹੈ ਨਾ ਪਰਮ ਨੇ ਬਹੁਤ ਜ਼ਿਆਦਾ ਟਾਈਮ ਲਿਆ ਅਤੇ ਵਾਰੀ ਵਾਰੀ ਘੁੰਮੀ ਜਾਂਦੀ ਆ। ਫਿਰ ਹੈ ਨਾ ਪਰਮ ਨੇ ਬੜੀ ਚਲਾਕੀ ਨਾਲ ਸੀਰਤ ਦੇ ਪਿੱਛੇ ਚੁੰਨੀ ਰੱਖਤੀ, ਪਰ ਸੀਰਤ ਨੂੰ ਪਤਾ ਨਹੀਂ ਲੱਗਿਆ। ਤਾਂ ਫਿਰ ਪਰਮ ਨੇ ਦੱਸਿਆ ਵੀ ਮੈਂ ਤੇਰੇ ਪਿੱਛੇ ਚੁੰਨੀ ਰੱਖਤੀ, ਤੂੰ ਹੈ ਨਾ ਉਹਨੂੰ ਫੜ ਕੇ ਮੇਰੇ ਪਿੱਛੇ ਭੱਜ ਅਤੇ ਮੇਰੇ ਮਾਰ।
ਪਰ ਉਹ ਭੱਜ ਨਹੀਂ
ਫਿਰ ਹੈ ਨਾ ਸੀਰਤ ਉੱਠ ਕੇ ਪਿੱਛੇ ਭੱਜਣ ਲੱਗੀ। ਫਿਰ ਹੈ ਨਾ ਉਹਨੇ ਚੱਕ ਲਈ। ਫਿਰ ਹੈ ਨਾ ਜਨੂੰ ਉਹ ਪਹੁੰਚੀ ਸੀ, ਫਿਰ ਜਨੂੰ ਪਰਮ ਬਹਿ ਗਈ। ਫਿਰ ਤੀਜੇ ਨੰਬਰ 'ਤੇ ਵਾਰੀ ਆਈ ਸੀਰਤ ਦੀ। ਤੁਸੀਂ ਦੇਖ ਹੀ ਸਕਦੇ ਹੋ ਕਿ ਹੈ ਨਾ।
ਦੀ ਤੇ ਉਹ ਸੀਰਤ ਨੂੰ ਪਤਾ ਨਹੀਂ ਲੱਗਾ ਕਿੱਧਰ ਨੂੰ ਭੱਜਣਾ ਸੀ, ਇਸ ਲਈ ਉਹਨੇ ਇਸ਼ਾਨ ਨੂੰ ਮਾਰਿਆ ਕਿਉਂਕਿ ਉਹ ਦੇਖਦਾ ਸੀ ਤੇ ਇਸ਼ਾਨ ਦੇ ਪਿੱਛੇ ਹੀ ਰੱਖਤਾ ਕੋਟਲਾ ਤੇ ਇਸ਼ਾਨ ਨੂੰ ਪਤਾ ਹੀ ਨਹੀਂ ਚੱਲਿਆ। ਫਿਰ ਦਰਸ਼ ਦੀਦੀ ਨੇ ਦੱਸਿਆ ਵੀ ਉਹਦੇ ਪਿੱਛੇ ਆ ਕੋਟਲਾ, ਤੇ ਸੀਰਤ ਸੀਰਤ ਨੂੰ ਪਤਾ ਨਹੀਂ ਸੀਗਾ ਵੀ ਆਏਂ ਵੀ ਹੁੰਦਾ। ਫਿਰ ਉਹ ਉਹ ਹੌਲੀ ਹੌਲੀ ਤੁਰਦੀ ਸੀ, ਪਰ ਉਹਨੂੰ ਪਤਾ ਨਹੀਂ ਸੀਗਾ ਉਹ ਉਹਦੇ ਸਿਰ ਤੇ ਬੈਠਣਾ ਸੀ, ਉਹ ਅੱਗੇ ਨਿਕਲ ਗਈ।